ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਸੁਖਵੀਰ ਬਾਈ ਦੇ ਕੋਲੇ ਬੱਧਨੀ ਕਲਾਂ ਪਿੰਡ ਦੇ ਵਿੱਚ, ਜ਼ਿਲ੍ਹੇ ਮੋਗੇ ਦਾ ਪਿੰਡ ਆ, ਮੋਗੇ ਤੋਂ ਬਰਨਾਲਾ ਰੋਡ ਦੇ ਉੱਤੇ ਸਥਿਤ ਆ। ਸੁਖਵੀਰ ਵੀਰ ਦੇ ਕੋਲੇ ਤਿੰਨ ਕੱਟੀਆਂ ਮਿੱਤਰੋ, ਤੇ ਤਿੰਨੇ ਕਿੰਨੇ 'ਚ ਪਹੁੰਚ ਕਰਾਉਣੀ ਆ ਫਿਰ ਹੀ ਤੁਹਾਨੂੰ ਆਓ ਕਰਦੇ ਆ ਗੱਲਬਾਤ। ਸੁਖਵੀਰ ਬਾਈ ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰੇ।
ਕੀ ਹਾਲ ਆ ਵੱਡੇ ਬਾਈ?
ਬਹੁਤ ਵਧੀਆ ਵੀਰੇ।
ਸਿਹਤਾਂ ਦੇ ਪਰਿਵਾਰ ਚੜ੍ਹਦੀ ਕਲਾ 'ਚ ਆ?
ਹਾਂਜੀ ਵੀਰੇ, ਵਧੀਆ ਵੀਰੇ।
ਐ ਤੋਰਨੀਆਂ ਤਾਂ ਆਪਾਂ ਕੀ ਆ ਹਨਾ।
ਹਾਂਜੀ ਵੀਰੇ। ਹਾਂਜੀ ਵੀਰੇ।
ਇਹਨਾਂ ਨੂੰ ਆਪਾਂ ਝੋਲੀਆਂ ਵਿਖਾਈਏ ਤੇ ਅੰਗ ਪੈਰਾਂ ਦੀ ਡਿਟੇਲ ਦਈਏ ਤੇ ਮਹੀਨਿਆਂ ਦੀ ਦੱਸੀਏ ਉਮਰ। ਪਹਿਲੇ ਨੰਬਰ ਵਾਲੀ ਕੱਟੀ ਦੀ ਸੁਖਵੀਰ ਬਾਈ ਕਿੰਨੀ ਉਮਰ ਆ?
ਸਾਰੀਆਂ ਯਾਰ ਵੀਰੇ ਸੇਮ ਹੀ ਹੋਣਗੀਆਂ ਇਹ, 8-8 9-9 ਮਹੀਨਿਆਂ ਦੀਆਂ, ਜਾਂ ਮਹੀਨਾ ਵੱਧ ਗਈ ਤੇ ਘੱਟ ਗਈ।
ਮੰਨ ਲਓ ਜਾਂ ਮਹੀਨਾ ਵੱਧ ਗਿਆ ਜਾਂ ਕੋਈ ਘੱਟ ਗਿਆ ਹਨਾ।
ਹਾਂਜੀ ਵੀਰੇ।
ਆਹ ਕੱਟੀ 2 ਨੰਬਰ ਵਾਲੀ ਦੀ ਮੂੰਹ ਵੇਖੋ ਪਹਿਲੇ ਨੰਬਰ ਵਾਲੀ ਕੱਟੀ ਦਾ ਕਿੱਡਾ ਸੋਹਣਾ, ਨੀਲੀ ਜਿਹਾ ਪੈਂਦੀ ਆ ਬਈ ਆ।
ਨੀਲੀ ਜੀ ਪੈਂਦੀ ਹੈ ਵੀਰੇ, ਸਾਰੇ ਪੂਰੇ ਕਰਦੀ ਹੈ।
ਤੇ ਆਹ ਵੀ 2 ਨੰਬਰ ਵਾਲੀ ਵੀ, ਇਹ ਵੀ ਨੀਲੀ ਜੀ ਪੈ ਗਈ।
ਹਾਂ, ਇਹ ਵੀ ਨੀਲੀ ਚ ਪੈਂਦੀ ਹੈ। ਝੋਲੀਆਂ ਵੇਖ ਵੀਰੇ ਕੱਟੀਆਂ ਦੀਆਂ।
ਨਹੀਂ ਵਾਕਿਆ ਹੀ ਸਹੀ ਗੱਲ ਆ ਹਨਾ।
ਹਾਂਜੀ ਹਾਂਜੀ ਵੀਰੇ, ਅੱਖਾਂ ਵੀ ਹੈਗੀਆਂ ਇਹਦੀਆਂ।
ਪੈਰ ਚਾਰੇ ਹੈਗੇ ਨੇ ਅੱਖਾਂ ਦੇ ਹਨਾ। ਹਾਂ ਹੈਗੀਆਂ ਬਈ, ਠੀਕ ਆ। ਤੇ ਉਹ ਕਾਲੀ ਆ ਗਈ ਹਨਾ ਬਾਈ, ਵੀ ਮੰਨ ਲਓ।
ਹਾਂਜੀ, ਇਹ ਕਾਲੀ ਆ ਗਈ, ਇਹਦੀ ਵੀ ਝੋਲੀ ਬਹੁਤ ਚੰਗੀ ਹੈ ਕੱਟੀ ਦੀ।
ਹਾਂ ਅੱਛਾ ਐਂ ਕਰ ਜੱਟਾ, ਇੱਕ ਇੱਕ ਨਹੀਂ ਵੇਚਣੀ, ਤਿੰਨਾਂ ਦਾ ਕੋਟਾ ਦੱਸ ਮੈਨੂੰ ਕਿੰਨੇ ਦਾ?
ਤਿੰਨੇ ਬਸ 36,000 ਚ 100 ਕਿਲੋਮੀਟਰ ਤੱਕ ਪਹੁੰਚ ਕਰ ਦਿਆਂਗੇ।
36,000 ਦੇ ਵਿੱਚ 100 ਕਿਲੋਮੀਟਰ ਪਹੁੰਚ ਵੀ ਫ੍ਰੀ।
ਹਾਂ, ਪਹੁੰਚ ਕਰ ਦਿਆਂਗੇ ਵੀਰੇ।
ਲੈ ਜੀ ਮੈਂ ਚਲੋ ਫਿਰ ਤਾਂ ਮੈਂ ਵੀ ਕੋਟਾ ਪੂਰਾ ਸੈੱਟ ਪੈ ਜਾਊਗਾ ਯਾਰ ਹਨਾ।
ਹਾਂਜੀ,
ਤੇ ਜੇ ਕੋਈ ਆਖੇ ਵੀ ਯਾਰ ਸੱਜਣਾ ਹੀ ਦੋ ਹੀ ਲੈਣੀ ਆ,
ਦੋ ਦੀ ਨਹੀਂ ਫਿਰ ਤੈਨੂੰ ਪਤਾ ਹੀ ਹੈ।
ਉਹ ਜਿਹਾ ਕਰ ਲੇਗਾ ਮਤਲਬ ਫਿਰ ਫੋਨ ਤੇ ਕਰ ਲੇਗਾ।
ਹਾਂਜੀ, ਉਹੋ ਜਿਹਾ ਕਰ ਲਾਂਗੇ। ਹਾਂ, ਫੋਨ ਤੇ ਕਰ ਲਾਂਗੇ ਵੀਰੇ,
ਠੀਕ ਹੈ ਬਈ, ਓਕੇ। ਤੇ ਵੇਖੋ ਬਈ ਮੈਂ ਮਾਣ ਤਾਂ 36 ਚੋਂ ਕਰ ਦੇਗਾ ਥੋੜਾ ਬਹੁਤਾ ਕਿ ਨਹੀਂ?
ਮਾੜਾ ਮੋਟਾ ਹੀ ਬਾਈ।
ਬਾਹਲਾ ਨਹੀਂ ਹਨਾ, ਚਲੋ ਕੋਈ ਗੱਲ ਨਹੀਂ ਫਿਰ।
ਹਾਂ, ਛੋੜ ਛੱਪਾ ਕਰ ਦਿਆਂਗੇ ਕੋਈ ਨੀ।
ਅੱਛਾ ਨੰਬਰ ਤਾਂ ਫਿਰ ਉਹੀ ਆ, ਕਿੰਨਾ ਵਾ?
ਹਾਂਜੀ ਵੀਰੇ, 9463319970, 9463319970।
ਇੱਕ ਵਾਰੀ ਹੋਰ ਬੋਲ ਦੇ ਤੂੰ, ਐ ਨਹੀਂ ਪੂਰਾ ਗੱਜ ਕੇ ਬੋਲ ਕੇ 94 633 ਖਰੀਦ ਲਿਓ ਜਿਹੜੇ ਹੋਣਗੇ ਪੇਤੀ ਹਨਾ। ਤੇ ਕੱਟੀਆਂ ਤਿੰਨ ਆ ਮਿੱਤਰੋ, ਤਿੰਨਾਂ ਦੀ ਡਿਟੇਲ ਲੈਤੀ। 8-8 9-9 ਮਹੀਨੇ ਇਹਨਾਂ ਦੀ ਉਮਰ ਆ। 36,000 ਦੇ ਵਿੱਚ 100 ਕਿਲੋਮੀਟਰ ਤੱਕ ਪਹੁੰਚ ਫਰੀ ਆ। ਆਹ ਦੋ ਨੀਲੀ 'ਚ ਆ ਗਈਆਂ ਮਿੱਤਰੋ, 80-90 ਪੈਸੇ ਕੱਟੀਆਂ, 70-80 ਪੈਸੇ ਹੈਗੀਆਂ ਹਨਾ ਵੀਰੇ।
ਹਾਂਜੀ ਵੀਰੇ।
ਤੇ ਉਹ ਲਾ ਲਓ ਤੁਸੀਂ ਕਾਲਾ ਮੋਹਰਾ ਦੇ ਵਿੱਚ। ਤੇ ਨੰਬਰ ਬਾਈ ਦਾ ਸਕਰੀਨ ਦੇ ਉੱਤੇ, ਪਿੰਡ ਹੈਗਾ ਬੱਧਨੀ ਕਲਾਂ, ਜ਼ਿਲ੍ਹਾ ਹੈਗਾ ਮੋਗਾ।